ਜਿਹੜੇ ਧਰਨੇ ਦੀ ਗੱਲ ਹੈਗੀ ਆ, ਉਹ ਤਾਂ ਮਤਲਬ ਅਸੀਂ ਮਤਲਬ ਆਪਦਾ ਕਰਾਂਗੇ ਫੈਸਲਾ ਵੀ ਅਗਲਾ ਪੜਾਅ ਕੀ ਹੋਊਗਾ। ਕਿ ਜੋ ਕੇਂਦਰ ਸਰਕਾਰ ਦਿੰਦੀ ਆ, ਫੂਡ ਕਾਰਪੋਰੇਸ਼ਨ ਆਫ india ਦਿੰਦੀ ਆ punjab ਨੂੰ ਪੱਲੇਦਾਰਾਂ ਵਾਸਤੇ, ਮਜ਼ਦੂਰਾਂ ਵਾਸਤੇ। ਅਸੀਂ ਕਹਿੰਦੇ ਹਾਂ ਕਿ ਉਹ ਮਜ਼ਦੂਰੀ ਸਾਨੂੰ ਸਿੱਧੀ ਦਿੱਤੀ ਜਾਵੇ, ਠੇਕੇਦਾਰ ਵਿਚਾਲੋਂ ਕੱਢਿਆ ਜਾਵੇ। ਜਿਹੜਾ ਵਿਚੋਲਾ ਹੁੰਦਾ ਉਹ ਘੱਟ ਪੈਸੇ ਤੇ ਕੰਮ ਪਾ ਲੈਂਦਾ, ਉਹਦੇ 'ਚ ਸਾਡਾ ਵੀ ਨਹੀਂ ਨੁਕਸਾਨ, ਸਾਡਾ ਤਾਂ ਜਿਹੜਾ ਹੁੰਦਾ ਹੁੰਦਾ ਹੀ ਹੈ, ਪਰ punjab ਸਰਕਾਰ ਦੇ ਖਜ਼ਾਨੇ ਨੂੰ ਵੀ ਚੂਨਾ ਲੱਗਦਾ। ਅਸੀਂ ਤਾਂ ਜੀ ਜਿਹੜਾ ਬੋਰੀ ਚੱਕਦੇ ਹਾਂ ਉਹਦਾ ਅੱਠ ਪਰਸੈਂਟ punjab ਦੇ ਖਜ਼ਾਨੇ 'ਚ ਪੈਂਦਾ। ਜੇ ਅਸੀਂ ਸੌ ਅਰਬ ਦਾ ਕੰਮ ਕੀਤਾ ਤਾਂ ਅੱਠ ਅਰਬ punjab ਦੇ ਖਜ਼ਾਨੇ 'ਚ ਪੈਂਦਾ ਜੀ। ਜਿਹੜਾ ਧਰਨਾ ਜਾਰੀ ਹੈ, ਜਿਹੜੇ ਧਰਨੇ ਦੀ ਗੱਲ ਹੈਗੀ ਆ, ਉਹ ਤਾਂ ਮਤਲਬ ਅਸੀਂ ਮਤਲਬ ਆਪਦਾ ਕਰਾਂਗੇ ਫੈਸਲਾ ਵੀ ਅਗਲਾ ਪੜਾਅ ਕੀ ਹੋਊਗਾ, ਅਗਲਾ ਫੈਸਲਾ ਕੀ ਲਿਆ ਜਾਊਗਾ। ਸਾਡੀ ਮੀਟਿੰਗ ਬੈਠੀ ਆ, ਪਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਸਿਰਫ ਇਹ ਆ ਕਿ ਜੋ ਕੇਂਦਰ ਸਰਕਾਰ ਦਿੰਦੀ ਆ, ਫੂਡ ਕਾਰਪੋਰੇਸ਼ਨ ਆਫ india ਦਿੰਦੀ ਆ punjab ਨੂੰ ਪੱਲੇਦਾਰਾਂ ਵਾਸਤੇ, ਮਜ਼ਦੂਰਾਂ ਵਾਸਤੇ। ਅਸੀਂ ਕਹਿੰਦੇ ਹਾਂ ਕਿ ਉਹ ਮਜ਼ਦੂਰੀ ਸਾਨੂੰ ਸਿੱਧੀ ਦਿੱਤੀ ਜਾਵੇ, ਠੇਕੇਦਾਰ ਵਿਚਾਲੋਂ ਕੱਢਿਆ ਜਾਵੇ। ਔਰ ਦੂਸਰਾ ਅਸੀਂ ਇਹ ਕਹਿੰਦੇ ਹਾਂ ਕਿ ਜਿੱਥੋਂ ਇਹ ਜਿਹੜੀ ਇਹ ਕੰਪੀਟੀਸ਼ਨ ਕਰਾਉਂਦੇ ਆ, ਜਿਹੜਾ ਵਿਚੋਲਾ ਪਾਉਂਦੇ ਆ, ਠੇਕੇਦਾਰ ਤੋਂ ਠੇਕਾ ਪਾਉਂਦੇ ਆ, ਜਿਹੜਾ ਵਿਚੋਲਾ ਹੁੰਦਾ ਉਹ ਘੱਟ ਪੈਸੇ ਤੇ ਕੰਮ ਪਾ ਲੈਂਦਾ, ਉਹਦੇ 'ਚ ਸਾਡਾ ਵੀ ਨਹੀਂ ਨੁਕਸਾਨ, ਸਾਡਾ ਤਾਂ ਜਿਹੜਾ ਹੁੰਦਾ ਹੁੰਦਾ ਹੀ ਹੈ, ਪਰ punjab ਸਰਕਾਰ ਦੇ ਖਜ਼ਾਨੇ ਨੂੰ ਵੀ ਚੂਨਾ ਲੱਗਦਾ। ਪਤਾ ਨਹੀਂ ਅਫਸਰ ਕਿਉਂ ਇਹ ਝੱਲੀ ਜਾਂਦੇ ਨੇ, ਮੰਤਰੀਆਂ ਨੂੰ ਕਿਉਂ ਨਹੀਂ ਪਤਾ ਲੱਗਦਾ। ਜਿਹੜਾ ਅਸੀਂ ਕੰਮ ਕਰਦੇ ਹਾਂ, ਬੋਰੀ ਚੱਕਦੇ ਹਾਂ ਅਸੀਂ ਤਾਂ ਜੀ, ਜਿਹੜਾ ਬੋਰੀ ਚੱਕਦੇ ਹਾਂ ਉਹਦਾ ਅੱਠ ਪਰਸੈਂਟ punjab ਦੇ ਖਜ਼ਾਨੇ 'ਚ ਪੈਂਦਾ। ਜੇ ਅਸੀਂ ਸੌ ਅਰਬ ਦਾ ਕੰਮ ਕੀਤਾ ਤਾਂ ਅੱਠ ਅਰਬ punjab ਦੇ ਖਜ਼ਾਨੇ 'ਚ ਪੈਂਦਾ ਜੀ। ਔਰ ਇਹ ਫੇਰ ਵੀ ਸਾਨੂੰ ਦੇ ਰਹੇ, ਜੇ ਜੇ ਸਾਨੂੰ ਪੰਜ ਰੁਪਏ ਗੱਟਾ ਦਿੰਦੇ ਆ, ਜੇ ਕੇਂਦਰ ਪੰਜ ਦੇ ਰਿਹਾ, ਇਹ ਸਾਨੂੰ ਪੰਜ ਦੇ ਦੇ, ਇਹਨਾਂ ਨੂੰ ਚਾਲੀ ਪਰਸੈਂਟ ਅੱਠ ਪਰਸੈਂਟ ਪੈਂਦਾ, ਚਾਲੀ ਰੁਪਏ ਪੈ ਗਏ ਜੀ ਇਹਨਾਂ ਦੇ ਖਜ਼ਾਨੇ 'ਚ। ਪਰ ਪਤਾ ਨਹੀਂ ਕਿਉਂ ਨਹੀਂ ਇਹ ਇਸ ਗੱਲ 'ਤੇ ਆਉਂਦੇ ਆ। ਅਸੀਂ ਤਾਂ ਇਸ ਗੱਲ ਤੋਂ ਤੰਗ ਹੈ ਵੀ ਜੋ ਕੇਂਦਰ ਦੇ ਰਿਹਾ, punjab ਨੂੰ ਕੀ ਦੁੱਖ ਆ ਉਹ ਸਿੱਧਾ ਦੇਣ 'ਚ। ਸਾਡੀ ਇੱਕੋ ਇੱਕ ਮੰਗ ਹੈ ਵੀ ਜੋ ਫੂਡ ਕਾਰਪੋਰੇਸ਼ਨ ਆਫ india ਦੇ ਰਿਹਾ ਉਹ ਸਾਨੂੰ punjab ਸਰਕਾਰ ਜਿਹੜੀ ਹੈਗੀ ਉਹ ਸਿੱਧਾ ਪੈਸਾ ਦੇ ਦੇ। ਅਸੀਂ ਆਪਦੇ ਬੱਚੇ ਪਾਲਦੇ ਹੋਈਏ, ਅਸੀਂ ਕੇਂਦਰ ਨਾਲ ਲੜਦੇ ਹੋ ਜਾਈਏ, ਜੇ ਉਹ ਨਾ ਘਟਾਊ, ਰੇਟ ਨਹੀਂ ਵਧਾਊਗੀ ਸਾਡਾ, ਉਹਨਾਂ ਨਾਲ ਲੜਦੇ ਹੋ ਜਾਈਏ। ਪਰ ਗੱਲ ਤਾਂ ਇਹ ਹੈਗੀ ਹੈ ਕਿ ਮੇਰੇ ਕੋਲੇ ਕਿਸੇ ਨੇ ਸੌ ਰੁਪਈਆ ਦਾਨ ਕਰਤਾ ਵੀ ਆਹ ਮਜ਼ਦੂਰਾਂ ਨੂੰ ਦੇਤਾ, ਅਤੇ ਮੈਂ ਉਹ ਅੱਗੇ ਮਜ਼ਦੂਰਾਂ ਨੂੰ ਦੇਣ ਵਾਸਤੇ ਔਖਾ। ਜੇ ਕੇਂਦਰ ਸਾਨੂੰ ਦੇ ਰਹੀ ਹੈ ਜੋ ਪੈਸਾ, ਸਾਨੂੰ ਉਹ ਕੁਛ ਵੀ ਦਿੰਦੀ ਆ, ਉਹੀ ਸਾਨੂੰ ਦੇ ਦੇਣ, ਠੇਕੇਦਾਰ ਬਚਾਉ ਖਤਮ ਕਰ ਦੇਣ, ਇਹੀ ਮੰਗ ਆ ਸਾਡੀ। ਅਗਲਾ ਜਿਹੜਾ ਪ੍ਰੋਗਰਾਮ ਹੈਗਾ, ਜਿਹੜਾ ਦੋ ਤਰੀਕ ਨੂੰ ਜਿਹੜਾ ਸੈਸ਼ਨ ਹੋਣ ਜਾ ਰਿਹਾ, ਜਿਹੜਾ ਵਿਧਾਨ ਸਭਾ ਦਾ ਜਿਹੜੀ ਟਿਕ ਰਹੀ ਹੈ ਮੀਟਿੰਗ, ਜਿਹੜਾ ਸੈਸ਼ਨ ਚੱਲਣਾ, ਅਸੀਂ ਸਾਰੇ ਐਮ ਐਲ ਏ ਨੂੰ, ਚਾਹੇ ਉਹ ਮੰਤਰੀ ਆ ਸਾਡੇ ਹਲਕੇ 'ਚ, ਚਾਹੇ ਉਹ ਕੋਈ ਐਮ ਐਲ ਏ ਆ, ਉਹਨਾਂ ਨੂੰ ਸਾਰਿਆਂ ਨੂੰ ਆਪਦਾ ਮੰਗ ਪੱਤਰ ਦੇਵਾਂਗੇ, ਕਿਉਂਕਿ ਵਿਧਾਨ ਸਭਾ ਤੱਕ ਸਾਡੀ ਗੱਲ ਪਹੁੰਚਦੀ ਹੋ ਜੇ। ਪਰ ਗੱਲ ਤਾਂ ਬਹੁਤ ਪਹੁੰਚੀ ਹੋਈ ਆ, ਸੌ ਮੀਟਿੰਗਾਂ ਹੋ ਗਈਆਂ, ਸੈਂਕੜੇ ਮੀਟਿੰਗਾਂ ਹੋ ਗਈਆਂ। ਕਦੇ ਕਟਾਰੂ ਚੱਕ ਜੀ ਕਹਿੰਦਾ ਮੈਂ ਪਰਮਾਤਮਾ ਰੱਬ ਤਾਂ ਨਹੀਂ ਦੇਖਿਆ, ਪਰ ਆ ਮਜ਼ਦੂਰਾਂ ਵਿੱਚੋਂ ਮੈਨੂੰ ਰੱਬ ਦਿਖਦਾ।
ਔਰ ਪਿੱਛੇ ਜੇ ਜਦੋਂ ਮੇਰੇ ਸੱਟ ਵੱਜੀ ਹੈ ਤਾਂ ਮਤਲਬ ਵੀਹ ਬਾਈ ਤਰੀਕ ਨੂੰ ਸਾਡੇ ਬੰਦੇ ਗਏ, ਉਹ ਕਹਿੰਦਾ ਮੈਂ ਤਾਂ ਜਾਣਦੇ ਨਹੀਂ ਪੱਲੇਦਾਰ ਯੂਨੀਅਨ ਹੁੰਦੀ ਕੌਣ ਹੈ। ਹੈਰਾਨ ਆ ਮੈਂ ਤਾਂ, ਮਿੰਟਾਂ 'ਚ ਹੀ ਭੁੱਲ ਗਿਆ ਕਿੱਥੇ ਰੱਬ ਦਿਖਦਾ ਸੀ ਇਹਨੂੰ, ਹੁਣ ਇਹਨਾਂ ਨੂੰ ਡਾਕੂ ਦਿਖਦਾ। ਮਤਲਬ ਮੈਂ ਇਸ ਗੱਲ ਤੇ ਫੇਰ ਦੁਹਰਾਉਣਾ ਵੀ ਜਦੋਂ ਇਹ ਕਹਿੰਦੇ ਆ ਕਿ ਆਸ਼ੂ ਜੀ, ਆਸ਼ੂ ਜਿਹੜਾ ਕਾਂਗਰਸ ਦਾ ਮੰਤਰੀ ਸੀ, ਫੂਡ ਮੰਤਰੀ, ਉਹ ਤੇ ਵੀਹ ਹਜ਼ਾਰ ਹਜ਼ਾਰ ਦਾ ਘੁਟਾਲੇ ਦਾ ਕੇਸ ਹੈ, ਹੁਣ ਪੰਜ ਦਿਨਾਂ ਦਾ ਰਿਮਾਂਡ ਲੈਤਾ ਸੀ। ਜੇ ਉਹ ਵੀਹ ਹਜ਼ਾਰ ਕਰੋੜ ਖਾ ਸਕਦਾ ਠੇਕਾ ਵੇਚ ਕੇ, ਤਾਂ ਫਿਰ ਇਹ ਸਰਕਾਰ ਕੀ ਕਰ ਰਹੀ ਹੈ? ਜਦੋਂ ਜੋ ਕੇਂਦਰ ਦਿੰਦੀ ਹੈ ਉਹ ਸਾਨੂੰ ਦੇ ਦੇ, ਹੁਣ ਫਿਰ ਠੇਕੇ ਵਿਕਦੇ ਨਹੀਂ। ਅਸੀਂ ਤਾਂ ਸਾਨੂੰ ਤਾਂ ਇਹ ਲੱਗਦਾ ਕਿ ਮਜ਼ਦੂਰ ਦੀ ਖੂਨ ਪਸੀਨੇ ਦੀ ਕਮਾਈ ਇਹਨਾਂ ਨੂੰ ਕਿਵੇਂ ਹਾਜ਼ਮ ਆਉਂਦੀ ਹੈ, ਉਹ ਸੱਚੇ ਪਾਤਸ਼ਾਹ ਜਾਣਦਾ। ਸਾਡੀ ਹਾਂ ਇੱਕ ਦਿਨ ਲੈ ਕੇ ਬਾਈ ਜੀ ਉਹਨਾਂ ਨੂੰ ਇਹ ਦੇਖਣਗੇ ਵੀ ਕੀ ਹੋਊਗਾ, ਜਿਹੜਾ ਸਾਡੇ ਨੰਗੇ ਪੈਰਾਂ ਦੀ ਕਮਾਈ ਖਾਂਦਾ ਕੌਣ ਚੱਲੂਗਾ ਉਹਨਾਂ ਦੇ। ਅਸੀਂ ਅਗਲਾ ਪ੍ਰੋਗਰਾਮ ਅੱਜ ਮੀਟਿੰਗ ਕਰਕੇ ਤੁਹਾਨੂੰ ਦੱਸ ਦਿਆਂਗੇ।
ਕਿਉਂਕਿ ਸਾਡੀ ਜਿਹੜੀ ਇੱਕੋ ਲੜਾਈ ਸੀ ਵੀ ਅਸੀਂ ਪੈਂਤੀ ਚਾਲੀ ਸਾਲਾਂ ਤੋਂ ਪੰਜਾਬ ਦੀਆਂ ਫੂਡ ਏਜੰਸੀਆਂ ਵਿੱਚ ਕੰਮ ਕਰਦੇ ਹਾਂ, ਉਹਦੇ ਵਿੱਚ ਵੀ ਇੱਕ ਵਿਚੋਲਾ ਹੈ, ਠੇਕੇਦਾਰੀ ਸਿਸਟਮ ਜਿਹੜਾ ਹੈ। ਅਸੀਂ ਇੱਕੋ ਲੜਾਈ ਹੈ ਵੀ ਠੇਕੇਦਾਰ ਨੂੰ ਸਾਈਡ 'ਤੇ ਕਰਕੇ ਜੋ ਕੇਂਦਰ ਸਰਕਾਰ ਜਿਸ ਤਰ੍ਹਾਂ ਪਿੱਛੇ ਪੰਜਾਹ ਪਰਸੈਂਟ ਦਾ ਰੇਟ ਦੇ ਰਿਹਾ ਵੀ ਉਹ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਰੇਟ ਬਣਾ ਕੇ ਸਿੱਧੇ ਸਾਨੂੰ ਦਿੱਤੇ ਜਾਣ ਜੀ, ਠੇਕੇਦਾਰ ਸਾਈਡ 'ਤੇ ਕੀਤਾ ਜਾਵੇ। ਪਰ ਇੱਥੇ ਕੀ ਕਰਦੀ ਹੈ ਜੀ, ਸਾਨੂੰ ਸਾਰੀਆਂ ਸਰਕਾਰਾਂ ਨੇ ਸਾਡੇ ਤੋਂ ਖੋਹਿਆ, ਕੁਛ ਦਿੱਤਾ ਨਹੀਂ ਸਾਨੂੰ ਜੀ। ਅਕਾਲੀ ਸਰਕਾਰ ਨੇ ਵੀ ਸਾਡੀ ਦੋ ਹਜ਼ਾਰ ਪੰਦਰਾਂ ਵਿੱਚ ਜੋ ਅਸੀਂ ਮੰਡੀਆਂ 'ਚ ਕੰਮ ਕਰਦੇ ਸੀ ਸਾਡੇ ਤੋਂ ਖੋਹ ਲਿਆ। ਉਸ ਤੋਂ ਬਾਅਦ ਜਿਹੜੀ ਕਰੋਨਾ ਦੇ ਵਿੱਚ ਇੱਕ ਭਿਅੰਕਰ ਬਿਮਾਰੀ ਆਈ ਸੀ, ਉਹਦੇ ਵਿੱਚ ਕਾਂਗਰਸ ਸਰਕਾਰ ਸਾਡੀ ਆਪ ਦੀ ਸੀ, ਪਰ ਇਹਨੇ ਵੀ ਸਾਡਾ ਨੁਕਸਾਨ ਕੀਤਾ ਵੀ ਸਾਡੇ ਰੇਟ ਘਟਾ ਤੇ ਕਰੋਨਾ ਦੀ ਬਿਮਾਰੀ ਦੇ ਵਿੱਚ। ਉਸ ਤੋਂ ਸਾਨੂੰ ਇਸ ਸਰਕਾਰ 'ਤੇ ਆਸ ਸੀਗੀ ਵੀ ਚੱਲ ਤੀਜਾ ਬੱਦਲ ਜ਼ਰੂਰੀ ਚਾਹੀਦਾ। ਇਹਨਾਂ ਨੇ ਵੀ ਸਾਡੇ ਨਾਲ ਵਾਅਦੇ ਕਰੇ ਸੀ ਤੇ ਵਾਅਦੇ ਕਰੇ ਸੀ ਕਿ ਸੰਗਰੂਰ ਦੇ ਵਿੱਚ ਆ ਬੈਠੇ ਸੰਗਰੂਰ ਵਾਲੇ ਸਾਡੇ ਵੀਰ ਵੀ ਤੁਹਾਡਾ ਠੇਕੇ ਦਾ ਸਿਸਟਮ ਅਸੀਂ ਖਤਮ ਕਰਾਂਗੇ ਸਰਕਾਰੋਂ। ਸਾਨੂੰ ਵੀ ਚਾਅ ਚੜ੍ਹਿਆ ਵੀ ਚੱਲ ਤੀਜਾ ਬੱਦਲ ਆਏਗਾ, ਅਸੀਂ ਵੱਧ ਚੜ੍ਹ ਕੇ ਵੋਟਾਂ ਪਾ ਕੇ ਇਹ ਸਰਕਾਰ ਬਣਾਈ। ਪਰ ਢਾਈ ਸਾਲ ਹੋ ਗਏ, ਇਹ ਮੁੱਖ ਮੰਤਰੀ ਸਾਨੂੰ ਕੀ ਮਿਲਣਾ ਸੀ ਸਾਡੇ ਨਾਲ। ਕਹਿਣ ਦੀ ਗੱਲ ਹੈ ਜੀ, ਦੇਖੋ ਕਿਸਾਨਾਂ ਦੇ ਧਰਨੇ ਲੱਗੇ ਕੇਂਦਰ ਸਰਕਾਰ ਦੇ ਵਿਰੁੱਧ ਜੀ, ਇਹੋ ਹੀ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਬਾਰਡਰ ਦੇ ਉੱਤੇ ਜਾ ਕੇ ਆਪ ਉਸ ਧਰਨੇ ਵਿੱਚ ਬੈਠ ਕੇ ਕਹਿ ਗਿਆ ਵੀ ਇਸ ਕੇਂਦਰ ਸਰਕਾਰ ਨੂੰ ਇਹਨਾਂ ਦੇ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਪਰ ਸਾਡੇ ਇੱਥੇ ਅੱਠ ਸਾਢੇ ਸੱਤ ਮਹੀਨੇ ਹੋ ਗਏ ਧਰਨਾ ਲੱਗੇ ਨੂੰ ਪੰਜਾਬ ਸਰਕਾਰ ਦੇ ਵਿਰੁੱਧ, ਇੱਕ ਇੱਕ ਮੰਤਰੀ ਨੇ ਇੱਥੇ ਸਾਡੇ ਤੱਕ ਅਜੇ ਤੱਕ ਪਹੁੰਚ ਕੀਤੀ। ਜੋ ਲੰਗਰ ਪਾਣੀ ਅਨਾਜ ਸਾਰਾ ਕੁਝ ਛਕ ਰਹੇ ਹਾਂ ਅਸੀਂ ਆਪ ਆਪਦੇ ਪੱਲਿਓਂ ਖਾ ਰਹੇ ਹਾਂ। ਇਹ ਸਰਕਾਰ 'ਤੇ ਸਾਨੂੰ ਸੀਗਾ ਵੀ ਕੁਛ ਨਾ ਕੁਛ ਕਰੂਗੀ, ਪਰ ਇਹ ਢਾਈ ਸਾਲਾਂ ਦੇ ਵਿੱਚ ਤੁਸੀਂ ਐਂ ਦੱਸੋ, ਅਸੀਂ ਤਾਂ ਚੱਲ ਪੱਲੇਦਾਰ ਹਾਂ, ਪੰਜਾਬ ਦੇ ਵਿੱਚ ਮਜ਼ਦੂਰ ਨੇ ਜਿਨ੍ਹਾਂ ਨੇ ਲੋਕਾਂ ਨੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ। ਅੱਜ ਇੱਕ ਇੱਕ ਸ਼ਬਦ ਵੀ ਅੱਜ ਤੱਕ ਮਜ਼ਦੂਰ ਪ੍ਰਤੀ ਕੋਈ ਹਾਂ ਦਾ ਨਾਰਾ ਲਾਇਆ ਹੋਵੇ। ਸਾਰਾ ਤੁਸੀਂ ਦੇਖਦੇ ਰੋਜ਼ ਵੀ ਕਿਸੇ ਮਜ਼ਦੂਰ ਦੀ ਪਰ ਵੀ ਦਿਹਾੜੀ ਵਧਾ ਦਿਓ ਜਾਂ ਰੇਟ ਵਧਾ ਦਿਓ। ਆ ਸਾਡੇ ਜੋ ਰੇਟ ਅਸੀਂ ਦੋ ਹਜ਼ਾਰ ਪੰਦਰਾਂ ਵਿੱਚ ਲੈ ਰਹੇ ਸੀ ਉਹੀ ਰੇਟ ਹੈ। ਇਸ ਵਾਰੀ ਪੰਜਾਹ ਪਰਸੈਂਟ 'ਤੇ ਅਸੀਂ ਸਾਡੇ ਰੇਟ ਅਸੀਂ ਕਹਿੰਦੇ ਪੰਜਾਹ ਪਰਸੈਂਟ ਸਾਡੇ ਫਿਕਸ ਰੇਟ ਕੀਤੇ ਜਾਣ।
ਪੰਜਾਹ ਪਰਸੈਂਟ ਕੇਂਦਰ ਸਰਕਾਰ ਨੇ ਪੱਚੀ ਪਰਸੈਂਟ ਦਾ ਵਾਧਾ ਕਰਤਾ, ਪੰਜਾਬ ਸਰਕਾਰ ਨੇ ਪੰਜਾਹ ਪੰਜਾਹ ਪਰਸੈਂਟ ਤੋਂ ਤੀਹ ਪਰਸੈਂਟ ਦੇ ਟੈਂਡਰ ਪਵਾ ਰਹੀ ਹੈ, ਠੇਕੇਦਾਰਾਂ ਨੂੰ ਤੜਾ ਟੈਂਡਰ ਪਵਾ ਰਹੀ ਹੈ। ਵੱਡੀ ਲੜਾਈ ਇਹੀ ਹੈ ਜੀ ਵੀ ਕੇਂਦਰ ਜੋ ਕੇਂਦਰ ਨੇ ਤਾਂ ਪੱਚੀ ਪਰਸੈਂਟ ਦਾ ਵਾਧਾ ਕੀਤਾ, ਇਹਨਾਂ ਨੇ ਚੱਕ ਕੇ ਉਹਦਾ ਨਾਲ ਤੀਹ ਪਰਸੈਂਟ ਕਰਤਾ, ਸਾਡਾ ਰੇਟ ਘਟਾਤਾ। ਉਹਦੇ ਵਾਸਤੇ ਸਾਡੀਆਂ ਮੀਟਿੰਗਾਂ ਤੇ ਬਹੁਤ ਹੋਈਆਂ, ਰੈਲੀ ਵੀ ਅਸੀਂ ਇਹਨਾਂ ਸਾਡੇ ਨਾਲ ਜਿਵੇਂ ਹੁਣ ਧੋਖਾ ਕੀਤਾ, ਤੀਸਰੇ ਮਹੀਨੇ ਦਸ ਤਰੀਕ ਨੂੰ ਖੰਨੇ ਦੇ ਵਿੱਚ ਰੈਲੀ ਹੋਈ, ਉੱਥੇ ਸਾਨੂੰ ਵਿਸ਼ਵਾਸ ਦਵਾਤਾ ਵੀ ਤੁਹਾਡੀ ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ। ਜਦੋਂ ਅਸੀਂ ਅਠਾਰਾਂ ਤਰੀਕ ਨੂੰ ਉੱਥੇ ਗਏ, ਡੇਰੇ ਵਾਲਾ ਜਿਹੜਾ ਬਾਬਾ ਹੈ ਆਪਣਾ ਬਿਆਸ ਵਾਲਾ, ਸਾਰੀ ਦਿਹਾੜੀ ਉਹਦੇ ਨਾਲ ਮੀਟਿੰਗ ਚੱਲਦੀ ਰਹੀ, ਪਰ ਅਸੀਂ ਸ਼ਾਮ ਤੱਕ ਪੰਜ ਵਜੇ ਤੱਕ ਸਾਨੂੰ ਮਜ਼ਦੂਰਾਂ ਨੂੰ ਮਿਲੇ ਨਹੀਂ ਗਾ। ਉਸ ਤੋਂ ਬਾਅਦ ਸੱਤ ਤਰੀਕ ਨੂੰ ਇੱਥੇ ਚੌਥੇ ਮਹੀਨੇ ਦੀ ਮੁੱਖ ਮੰਤਰੀ ਸਾਹਿਬ ਇੱਥੇ ਕੋਠੀ ਦੇ ਵਿੱਚ ਆਏ ਸੀ। ਅਸੀਂ ਜ਼ਿੰਮੇਵਾਰ ਨੁਮਾਇੰਦੇ ਕੋਠੀ ਦੇ ਵਿੱਚ ਬੈਠੇ ਰਹੇ। ਐਸ ਪੀ ਸਾਹਿਬ ਸਾਨੂੰ ਕਹਿੰਦੇ ਵੀ ਤੁਹਾਨੂੰ ਅੱਜ ਮੁੱਖ- ਮਿਲਾਉਣੇ ਮੁੱਖ ਮੰਤਰੀ ਸਾਹਿਬ। ਅਸੀਂ ਉੱਥੇ ਚਾਰ ਘੰਟੇ ਬੈਠੇ ਰਹੇ, ਉਹ ਕਹਿੰਦੇ ਰੈਸਟ ਕਰ ਰਹੇ ਅੰਦਰ। ਜਦੋਂ ਰੈਸਟ ਕਰਕੇ ਸਾਨੂੰ ਮਿਲਿਆ ਹੀ ਨਹੀਂ, ਸਾਨੂੰ ਉਹਨਾਂ ਟੱਪ ਗਿਆ। ਫਿਰ ਇਹ ਸਾਨੂੰ ਢਾਈ ਸਾਲਾਂ ਵਿੱਚ ਮਿਲੇ ਕਿ ਸਾਡਾ ਜੋ ਕੁਝ ਮਿਲ ਰਿਹਾ ਸੀ ਉਹ ਵੀ ਸਾਡਾ ਨੁਕਸਾਨ ਕਰ ਰਹੇ ਨੇ। ਹੁਣ ਦੇਖੋ, ਸਾਡੀ ਜਿਹੜੀ ਚੌਦਾਂ ਤਰੀਕ ਨੂੰ ਸੀ, ਪੰਦਰਾਂ ਅਗਸਤ ਨੂੰ ਅਸੀਂ ਸੋਚਿਆ ਸੀ ਚੱਲ ਇਹ ਸੁਤੰਤਰਤਾ ਦਿਵਸ ਅਸੀਂ ਕਾਲਾ ਦਿਵਸ ਨਹੀਂ ਮਨਾਉਂਦੇ, ਵੀ ਅੱਜ ਅਸੀਂ ਰੈਲੀ ਕਰੀ ਚੌਦਾਂ ਤਰੀਕ ਨੂੰ ਵੀ ਸਾਡੀ ਅੱਜ ਮੰਗਾਂ ਮੰਨ ਲਓ, ਕੱਲ੍ਹ ਨੂੰ ਸੁਤੰਤਰਤਾ ਦਿਵਸ ਹੈ। ਪਰ ਉਸ ਤੋਂ ਬਾਅਦ ਸਾਨੂੰ ਰੈਲੀ ਦੇ ਵਿੱਚ ਡੀਸੀ ਸਾਹਿਬ ਨੇ ਲਿਖਤੀ ਮੰਗ ਪੱਤਰ ਦਿੱਤਾ, ਮੰਗ ਪੱਤਰ ਬਿਲਕੁਲ ਉਹਨਾਂ ਲੈਟਰ ਦਿੱਤਾ ਵੀ ਤੁਹਾਡੀ ਜਿਹੜੀ ਹੈ ਨਾ ਵੀਹ ਤਰੀਕ ਨੂੰ ਮੀਟਿੰਗ ਸਬ ਕਮੇਟੀ ਦੀ, ਜਿਹਦੇ ਵਿੱਚ ਅਮਨ ਅਰੋੜਾ ਜੀ, ਕੁਲਦੀਪ ਧਾਲੀਵਾਲ ਜੀ ਤੇ ਇੱਕ ਚੀਮਾ ਸਾਹਿਬ ਜੀ, ਵੀ ਤਿੰਨ ਮੰਤਰੀਆਂ ਦੀ ਕਾ- ਸਬ ਕਮੇਟੀ ਨਾਲ ਤੁਹਾਡੀ ਮੀਟਿੰਗ ਕਰਾਈ ਜਾਊਗੀ। ਸਾਡਾ ਵਿਸ਼ਵਾਸ ਦਵਾ ਕੇ ਰੈਲੀ ਅਸੀਂ ਖਤਮ ਕੀਤੀ। ਪਰ ਵੀਹ ਤਰੀਕ ਨੂੰ ਤਨਾ ਕਿ ਜਿਹੜੀ ਫਿਰ ਉਹਨਾਂ ਕਿ ਸਾਨੂੰ ਆ ਗਿਆ ਵੀ ਕੈਂਸਲ ਰੈਲੀ, ਕੈਂਸਲ ਮੀਟਿੰਗ, ਕਾ ਸਾਡੇ ਮੀਟਿੰਗ ਨੂੰ। ਹੁਣ ਸਾਡੇ ਵਰਕਰਾਂ ਪ੍ਰਤੀ ਬਾਹਲਾ ਗੁੱਸਾ ਹੈ ਜੀ। ਅੱਜ ਅਸੀਂ ਇਸ ਕਰਕੇ ਪ੍ਰੋਗਰਾਮ ਉਲੀਕ ਰਹੇ ਹਾਂ, ਅਸੀਂ ਕੋਈ ਨਾ ਕੋਈ ਵੱਡਾ ਅੱਗੇ ਤੋਂ ਐਕਸ਼ਨ ਲਵਾਂਗੇ ਜੀ।